ਤੁਹਾਡੀ ਧੀ ਭਾਵੇਂ ਪਹਿਲੀ ਦੇ ਵਿੱਚ ਹੈ, ਭਾਵੇਂ 12ਵੀਂ ਦੇ ਵਿੱਚ, ਮਿਲਣਗੇ ਪੂਰੇ 50,000 ਰੁਪਏ। 2016 ਤੋਂ ਬਾਅਦ ਜਿੰਨੀਆਂ ਵੀ ਧੀਆਂ ਜਨਮੀਆਂ ਨੇ, ਉਹਨਾਂ ਦੇ ਅਕਾਊਂਟ ਦੇ ਵਿੱਚ 6 ਕਿਸ਼ਤਾਂ ਦੇ ਵਿੱਚ 50,000 ਰੁਪਏ ਆਉਂਦੇ ਨੇ। ਜੇ ਤੁਹਾਡੇ ਘਰ ਧੀ ਹੈਗੀ ਹੈ ਤੇ ਤੁਹਾਡੇ ਲਈ ਖੁਸ਼ਖਬਰੀ ਹੈ, ਜੇ ਨਹੀਂ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਬਾਕੀਆਂ ਤੱਕ ਜ਼ਰੂਰ ਪਹੁੰਚਾ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਸਾਰੀਆਂ ਯੋਜਨਾ ਚੱਲਦੀਆਂ ਨੇ, ਪਰ ਇਸ ਯੋਜਨਾ ਦੇ ਬਾਰੇ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ। ਇੱਕ ਯੋਜਨਾ ਚੱਲਦੀ ਹੈ ਜਿਸ ਦੇ ਤਹਿਤ ਜੋ ਹੈ ਉਹ ਕੁੜੀਆਂ ਨੂੰ 50,000 ਰੁਪਏ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਇਸ ਯੋਜਨਾ ਦੇ ਤਹਿਤ 6 ਕਿਸ਼ਤਾਂ ਦੇ ਵਿੱਚ ਬੱਚਿਆਂ ਦੇ ਅਕਾਊਂਟ ਦੇ ਵਿੱਚ ਪੈਸਾ ਆਉਂਦਾ ਹੈ। ਪਹਿਲੀ ਤੋਂ ਲੈ ਕੇ 12ਵੀਂ ਤੱਕ ਜਦੋਂ ਤੱਕ ਉਹ ਪੜ੍ਹਦੀ ਹੈ, ਉਦੋਂ ਤੱਕ ਉਸਦੀ ਵਧੀਆ ਜੋ ਹੈ ਦੇਖ ਰੇਖ ਕਰਨ ਦੇ ਲਈ ਜੋ ਹੈ ਉਸਦੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਨੇ ਉਹ ਪਾਏ ਜਾਂਦੇ ਨੇ। ਇਹ ਕਿਸ਼ਤ ਸਭ ਤੋਂ ਪਹਿਲਾਂ ਪਹਿਲੀ ਕਲਾਸ ਦੇ ਵਿੱਚ ਆਉਂਦੀ ਹੈ ਤੇ ਆਖਰੀ ਕਿਸ਼ਤ ਜਿਹੜੀ ਹੈ ਉਹ 12ਵੀਂ ਦੇ ਵਿੱਚ ਆਉਂਦੀ। ਇਸ ਯੋਜਨਾ ਦਾ ਨਾਮ ਰਾਜਸ਼੍ਰੀ ਯੋਜਨਾ ਹੈ ਤੇ ਇਸ ਦੇ ਤਹਿਤ ਜੋ ਹੈ ਉਹ ਰਾਜਸਥਾਨ ਸਰਕਾਰ ਜੋ ਹੈ ਉਹ ਅਕਾਊਂਟ ਦੇ ਵਿੱਚ ਪੈਸੇ ਪਾਉਂਦੀ ਹੈ। ਰਾਜਸਥਾਨ ਸਰਕਾਰ ਦੇ ਵੱਲੋਂ ਇਹ ਪੈਸੇ ਜਿਹੜੇ ਨੇ ਉਹ ਪਾਏ ਜਾਂਦੇ ਨੇ ਅਤੇ ਰਾਜਸਥਾਨ ਦੇ ਵਿੱਚ ਹੀ ਇਹ ਯੋਜਨਾ ਜਿਹੜੀ ਹੈ ਉਹ ਲਾਗੂ ਹੈ। 2016 ਤੋਂ ਬਾਅਦ ਜਿਹੜੇ ਬੱਚੇ ਜਨਮੇ ਨੇ, ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਪਾਏ ਜਾਂਦੇ ਨੇ ਤੇ ਇਹ ਸਿਰਫ ਧੀਆਂ ਨੂੰ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ।